ਸੈਰ ਕਰਦੇ ਹੋਏ ਪਰਿਵਾਰ ਦੇ ਲਈ ਕਾਲ ਬਣ ਕੇ ਆਉਂਦੀ ਹੈ ਇੱਕ Audi ਗੱਡੀ, ਜਿਸ ਦੇ ਵੱਲੋਂ ਟੱਕਰ ਮਾਰ ਦਿੱਤੀ ਜਾਂਦੀ ਹੈ। ਦਰਅਸਲ ਨੈਸ਼ਨਲ ਹਾਈਵੇ ਦੇ ਉੱਤੇ ਇਹ ਵੱਡਾ ਹਾਦਸਾ ਵਾਪਰਿਆ, ਜਿੱਥੇ ਕਿ ਰਾਤ ਦੇ ਸਮੇਂ ਇੱਕ ਪਰਿਵਾਰ ਨੂੰ ਸੈਰ ਕਰਨੀ ਉਸ ਵੇਲੇ ਮਹਿੰਗੀ ਪੈ ਗਈ, ਜਦੋਂ ਉਹਨਾਂ ਨੂੰ ਟੱਕਰ ਮਾਰ ਦਿੱਤੀ ਗਈ ਇੱਕ Audi ਗੱਡੀ ਦੇ ਵੱਲੋਂ, ਜਿਸ ਦੀ ਕਿ ਰਫ਼ਤਾਰ ਕਾਫੀ ਜ਼ਿਆਦਾ ਤੇਜ਼ ਸੀ ਤੇ ਟੱਕਰ ਮਾਰਨ ਤੋਂ ਬਾਅਦ ਇਹ Audi ਚਲਾਉਣ ਵਾਲਾ ਵਿਅਕਤੀ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਪਰਿਵਾਰ ਨੂੰ ਇਸ ਦੇ ਵੱਲੋਂ ਕੁਚਲ ਦਿੱਤਾ ਜਾਂਦਾ ਹੈ ਤੇ ਪਰਿਵਾਰ ਦੇ ਇੱਕ ਜੀਅ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਹਾਲਾਂਕਿ ਇੱਕ ਮਹਿਲਾ ਨੂੰ ਘਸੀਟਦੀ ਹੋਈ ਇਹ Audi ਗੱਡੀ ਕਾਫੀ ਦੂਰ ਤੱਕ ਲੈ ਕੇ ਚਲੀ ਜਾਂਦੀ ਹੈ, ਜਿਸ ਦੀ ਕਿ ਹਾਲਤ ਕਾਫੀ ਜ਼ਿਆਦਾ ਗੰਭੀਰ ਬਣੀ ਹੋਈ ਹੈ। ਪਰਿਵਾਰ ਦਾ ਇਸ ਵੇਲੇ ਰੋਣਾ ਦੇਖਿਆ ਨਹੀਂ ਜਾ ਰਿਹਾ। ਨੈਸ਼ਨਲ ਹਾਈਵੇ ਦੇ ਉੱਤੇ ਵੱਡਾ ਹਾਦਸਾ ਵਾਪਰਿਆ, ਜਿੱਥੇ ਕਿ ਪਰਿਵਾਰ ਰਾਤ ਨੂੰ ਰੋਟੀ ਖਾ ਕੇ ਸੈਰ ਕਰਨ ਦੇ ਲਈ ਜਾ ਰਿਹਾ ਸੀ, ਪਰ ਪਿੱਛੋਂ ਇੱਕ ਤੇਜ਼ ਰਫ਼ਤਾਰ Audi ਗੱਡੀ, ਜਿਸ ਦੀਆਂ ਕਿ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਇਸ ਦੇ ਵੱਲੋਂ ਟੱਕਰ ਮਾਰ ਦਿੱਤੀ ਜਾਂਦੀ ਹੈ ਤੇ ਟੱਕਰ ਮਾਰਨ ਤੋਂ ਬਾਅਦ Audi ਚਲਾਉਣ ਵਾਲਾ ਵਿਅਕਤੀ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਆਲੇ ਦੁਆਲੇ ਦੇ ਲੋਕ ਇਕੱਠੇ ਹੋ ਜਾਂਦੇ ਨੇ, ਪੁਲਿਸ ਨੂੰ ਇਸ ਬਾਰੇ ਸੂਚਨਾ ਦਿੱਤੀ ਜਾਂਦੀ ਹੈ। ਪੁਲਿਸ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਪਰ ਬੇਹੱਦ ਮੰਦਭਾਗੀ ਖਬਰ ਹੈ ਕਿ ਇੱਕ ਤੇਜ਼ ਰਫ਼ਤਾਰ Audi ਗੱਡੀ ਜਿਹੜੀ ਹੈ ਕਾਲ ਬਣ ਕੇ ਆਉਂਦੀ ਹੈ। ਤਸਵੀਰਾਂ ਤੁਸੀਂ ਉਸ Audi ਗੱਡੀ ਦੀਆਂ ਵੇਖ ਸਕਦੇ ਹੋ, ਜਿਸ ਤੇ ਕਿ ਏਅਰ ਬੈਗ ਤੱਕ ਖੁੱਲ ਚੁੱਕੇ ਨੇ। ਇੰਨੀ ਜ਼ਿਆਦਾ ਰਫ਼ਤਾਰ ਸੀ ਇਸ ਗੱਡੀ ਦੀ, ਜਿਸ ਨੇ ਕਿ ਇੱਕ ਪਰਿਵਾਰ ਨੂੰ ਟੱਕਰ ਮਾਰ ਦਿੱਤੀ, ਜਿਸ ਦੇ ਵਿੱਚੋਂ ਇੱਕ ਵਿਅਕਤੀ ਦੀ ਮੌਤ ਹੋ ਗਈ ਤੇ ਇਹ Audi ਗੱਡੀ ਇੱਕ ਮਹਿਲਾ ਨੂੰ ਘਸੀਟਦੀ ਹੋਈ ਕਾਫੀ ਦੂਰ ਤੱਕ ਲੈ ਕੇ ਚਲੀ ਜਾਂਦੀ ਹੈ, ਜਿਸ ਦੀ ਕਿ ਲੱਤ ਵੀ ਟੁੱਟ ਚੁੱਕੀ ਹੈ ਤੇ ਇਸ ਵੇਲੇ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ। ਤੇ ਬਾਕੀ ਪਰਿਵਾਰਿਕ ਮੈਂਬਰ ਰੋਂਦੇ ਹੋਏ, ਕੁਰਲਾਉਂਦੇ ਹੋਏ ਵਿਰਲਾਪ ਕਰ ਰਹੇ ਨੇ, ਕਿਉਂਕਿ ਉਹਨਾਂ ਨੂੰ ਨਹੀਂ ਪਤਾ ਸੀ ਕਿ ਉਹ ਸੜਕ ਦੇ ਉੱਤੇ ਸੈਰ ਕਰ ਰਹੇ ਨੇ ਤੇ ਇਹ ਸੈਰ ਕਰਨਾ ਇਸ ਕਦਰ ਭਾਰੀ ਪੈ ਜਾਏਗਾ ਕਿ ਘਰ ਦੇ ਵਿੱਚ ਕੀਰਨੇ ਪੈਣੇ ਸ਼ੁਰੂ ਹੋ ਜਾਣਗੇ। ਤਾਂ ਮਹਿਲਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੈ ਤੇ ਨਾਲ ਇੱਕ ਲੜਕੀ ਨੂੰ ਵੀ ਕਾਫੀ ਜ਼ਿਆਦਾ ਸੱਟਾਂ ਆਈਆਂ ਨੇ। ਇੱਥੋਂ ਤੱਕ ਕਿ ਹਾਦਸਾ ਇੰਨਾ ਜ਼ਿਆਦਾ ਭਿਆਨਕ ਸੀ ਕਿ ਪੁਲਿਸ ਦੇ ਵੱਲੋਂ ਜਿਸ ਵਿਅਕਤੀ ਦੇ ਜੋ ਟੱਕਰ ਮਾਰੀ ਹੈ, ਜਿਸ ਦੀ ਮੌਤ ਹੋਈ ਹੈ, ਉਸ ਦੇ ਸਰੀਰ ਦੇ ਕਈ ਟੁਕੜੇ ਹੋ ਜਾਂਦੇ ਨੇ ਤੇ ਉਹ ਟੁਕੜੇ ਜਿਹੜੇ ਆ ਸੜਕ ਤੋਂ ਬਰਾਮਦ ਕੀਤੇ ਜਾਂਦੇ ਨੇ। ਇਸ ਵੇਲੇ ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ ਜ਼ਖਮੀ। ਇੱਥੋਂ ਤੱਕ ਕਿ ਉਹ ਲੜਕੀ ਜਿਹੜੀ ਆ ਉਸ ਨੂੰ ਵੀ ਇੰਨੀ ਜ਼ਿਆਦਾ ਭਿਆਨਕ ਟੱਕਰ ਮਾਰੀ ਗਈ ਕਿ ਉਹ ਸਿੱਧਾ ਖੇਤਾਂ ਦੇ ਵਿੱਚ ਜਾ ਕੇ ਡਿੱਗਦੀ ਹੈ। ਪੁਲਿਸ ਨੇ ਇਸ Audi ਗੱਡੀ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਹੈ। ਮਾਮਲਾ ਕਰਨਾਲ ਦੇ ਅਸੰਧ ਰੋਡ ਤੋਂ ਜਲਮਾਨਾ ਪਿੰਡ ਵਿੱਚ ਤੋਂ ਵਾਪਰਿਆ ਹੈ, ਜਿੱਥੇ ਕਿ ਸੈਰ ਕਰਨਾ ਪਰਿਵਾਰ ਨੂੰ ਇਸ ਕਦਰ ਮਹਿੰਗਾ ਪੈ ਗਿਆ ਕਿ Audi ਗੱਡੀ ਨੇ ਹਵਾ ਦੇ ਵਿੱਚ ਉਡਾ ਕੇ ਰੱਖ ਦਿੱਤਾ ਪਰਿਵਾਰ, ਜਿਨ੍ਹਾਂ ਦੇ ਵਿੱਚੋਂ ਇੱਕ ਦੀ ਮੌਤ ਹੋ ਚੁੱਕੀ ਹੈ ਤੇ ਬਾਕੀ ਪਰਿਵਾਰ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸਿਆ ਜਾ ਰਿਹਾ ਹੈ।
ਉਹ ਮੈਨੂੰ ਕੁੜੀ ਆਵਾ ਕਿੱਲ ਵੱਜ ਗਿਆ ਸੀ ਪੈਰ ਤੇ ਜੁੱਤੀ ਪਾੜ ਕੇ। ਤੇ ਮੈਂ ਤਾਂ ਸਗੋਂ ਧੂਣੀ ਜੀ ਕਰਕੇ ਉੱਥੇ ਬੈਠਾ ਸਾਂ ਤੇ ਇਹਨਾਂ ਨੇ।
ਠੀਕ ਹੈ, ਨਾਲ ਹੀ ਆ ਜਾਣਾ ਤੁਹਾਂ ਇਹਨਾਂ ਦੇ, ਇਹਨਾਂ ਆਉਣਾ ਉੱਥੇ ਬੰਦ ਅੰਦਰ ਕਰਕੇ ਤੇ ਉਹਨਾਂ।
ਕੱਪੜਾ ਲਿਆ ਯਾਰ।
ਓਕੇ, ਲੱਤ ਲੈਣੀ ਉਹਨਾਂ, ਲੱਤ ਲੈ ਕੇ ਜਾਣੀ।
ਆਹ ਹਾਂ, ਆਹ ਸੋਨੂ ਨੂੰ ਫੋਨ ਕਰਦੇ।
ਘੁੰਮਣ ਆਉਂਦੇ ਸਨ ਸ਼ਾਮੀ ਤੇ ਇਹਨਾਂ ਦਾ ਮਹਿੰਗਾ ਪੈ ਗਿਆ
ਫੋਨ ਕਰਦੇ ਹੋਇਆ ਤੇ ਕਿਸੇ ਕੋਲ
ਸਾਰੇ ਪਰਿਵਾਰ ਨੂੰ।
ਉਹਨੂੰ ਪਿੱਛੇ ਪਰਤਾ ਲੈਣਗੇ ਐਂਬੂਲੈਂਸ ਨੂੰ ਪਿੱਛੇ, ਅੱਗੋਂ ਇਹ ਵੀ ਉਹਨਾਂ ਨੂੰ ਆ ਪਿੱਛੇ।
ਅੱਗੋਂ ਰਲ ਜਾਣਗੇ। ਲੱਤ ਲੈਣੀ ਉਹਦੀ, ਲੱਤ ਪਈ, ਉਹ ਲੱਤ
पापा हर रोज आते थे।
ਹਾਂਜੀ, ਰੋਜ਼ ਆ ਜਾਂਦੇ ਸ਼ਾਮੀ ਘੁੰਮਣ
ਮੰਗਦੇ ਪਏ
है भाई, क्या पता
ਕੰਮ।
ਤੁਹਾਡੇ ਕੋਲ ਹੋਣਾ
था
ਇਹਨਾਂ ਦੇ ਨਾਲ ਕੋਈ ਮੇਰੇ ਨੰਬਰ ਤੇ
ਨੰਬਰ ਉਹਦਾ,
ਸੋਨੂ ਦਾ ਨੰਬਰ, ਸੋਨੂ ਦਾ ਨੰਬਰ ਲਾ ਲਓ।
ਆ ਮੇਰੇ ਵਾਲਾ ਨੰਬਰ ਫੜ ਲੈ।
ਫੋਨ ਕਰੋ ਨਾ ਸੋਨੂੰ ਨੂੰ।
सदस्यों का रो रो कर बुरा हाल है क्योंकि
ਉਹ ਮੇਰਾ ਵੀਰ ਤੇ ਮੇਰੇ ਕੋਲ ਸ਼ਾਮੀ ਹੁਣ ਖਲੋਤਾ ਇੱਕ ਘੰਟਾ ਹੋ ਗਿਆ ਸੀ ਬਸ। ਛੋਟਾ ਹੀ ਸੀ, ਮੱਲੇ ਦੇ ਵਿੱਚ ਸੀ, ਬੜੀ ਰੌਣਕ ਵਾਲਾ ਬੰਦਾ ਮੱਲਾ ਸੀ ਜੀ।
दो बंदे जा रहे थे उधर बस।
हम्म
ये देखा, इसके बाद यहाँ देखा, यहाँ एक औरत बोल रही बचाओ बचाओ।
हम्म तो अंदाजा नहीं लगाया कि तो वो मतलब कुछ ना कुछ करके भाग रहे हैं वो लोग?
नहीं नहीं, पता नहीं चला मेरे को, बाइक वाइक के पे गिरे होंगे, बाजू पकड़ी थी एक ने, चोट लगी होगी।
भी चलो चोट लगी होगी।
मैं पूछ रहा भाई क्या हो गया, क्या हो गया, क्या हो गया, आगे से बोला ही नहीं।
हम्म हम्म
ਲੋਕਲ ਸਨ ਮੁੰਡੇ?
ਲੋਕਲ ਸਨ।
ਅੱਛਾ।
ये अपना है जी, अपना है थे।
मैं तो जी अंदर था, टीवी देख रहा था जी।
जी जी।
अब एकदम एक खड़ाका सा होया ना, ये लगी गाड़ी, तो लेडी जो ठीक थी और उसने रौला कराया, बचाओ बचाओ बचाओ।
जी जी।
मैंने देखा दरवाजे, फिर मैं उतर के भाग के आया, इतने में तो ये मुलाजिम भी आ गए थे।
अच्छा, तो क्या स्थिति मिली उस टाइम मौके पे, कहाँ से एक्सीडेंट हुआ?
हाँ जी, हाँ जी। मौके पे जी ये लड़का तो यहाँ इसकी गाड़ी के ऊपर पड़ा था, पैर इसके यहाँ पड़े थे। और वो लेडी, ਇਹਦੀ उम्र तो होगी जी 35-40 के लगभग।
इनकी कितनी उम्र थी जी लगभग? 35-40 के।
हाँ जी, हाँ जी।
परिवार के और सदस्य भी थे?
हाँ जी, एक इसकी भाभी थी, एक भतीजी थी।
अच्छा, वो चिल्लाए?
हाँ जी, वो उधर पड़े थे, उनकी टांग एक की तो कट गई,
एक तो टांग बिल्कुल
ओहो,
एक भतीजी की टूट गई टांग ही एक जी।
कट गई है ना।
वो बेहोशी में थी ये, वो पुल के पास।
सड़क पर घूमने के लिए आए थे? ओ भाई, वहां से एक्सीडेंट हुआ, गाड़ी यहाँ तक लेकर के
गाड़ी यहाँ ये ऊपर डे पड़ा ना, तो फिर वो छोड़ के भाग गए जी।
तो छोड़ के भागे मौके फरार हो गए।
हाँ, जो शीशा आगे था, उनको दिक्कत दिखा नहीं कुछ, तो वो फिर छोड़ के भाग गए।
बच्ची है वो उनकी हालत कैसी है?
मेजर एक्सीडेंट हुआ है, रोड एक्सीडेंट। इसमें एक लेडीज दोनों इंजर्ड हैं, उनको हॉस्पिटल पहुंचा दिया। जो जेंट्स था वो ज़्यादा सीरियस था, वो डॉक्टर बताएंगे डेड है नहीं है। कोशिश की है, उसको भी जीएच असंध में भेज दिया।
सर जो
बाकी गाड़ी वालों को पता नहीं इनका चोट है या क्या, ये अभी मौके पे नहीं है।
मिले नहीं कोई भी?
नहीं मिले।
तो सर, ये कारण पता चला इसमें क्या हुआ है? ये तेज चल रही थी?
बस गाड़ी की स्पीड की वजह से ही हुआ है। बाकी ये वॉकिंग कर रहे थे, शाम के टाइम घूम रहे थे सड़क के किनारे, वो यू टर्न किया या क्या किया वो मौके पे हम मौके भी थे, सामने से ये नहीं पता लगा कि सामने से क्या हुआ।
सर, इतना भयानक हादसा था कि बॉडी पार्ट्स भी ढूंढने पड़े?
हाँ, बॉडी पार्ट मैंने ढूंढे खुद, मेरे साथ मुलाजिम थे, गांव वालों के सहयोग से सब हॉस्पिटल में भेज दिए, कोई ऐसी बात नहीं। अभी बाकी डॉक्टर उनको दुआ करते हैं कि भगवान उनको स्वस्थ करे। ठीक।
सर, साहब सिंह की मौत हो गई है, ऐसी जानकारी
वो डॉक्टर बताएंगे, शायद डेड हो गया मौके पे ही, डेड बॉडी निकाली है, अभी डॉक्टर हॉस्पिटल भेजा जैसा भी अभी देखते हैं, रुक कर जहाँ से भी प्राप्त हो गया, नियम अनुसार कार्रवाई अमल में लाई जाएगी।
क्या कुछ कार्रवाई सर की जाएगी? कोई जानकारी सर गाड़ी वालों के बारे में?
गाड़ी वालों के बारे में अभी फिलहाल कोई जानकारी नहीं।